ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਨਵੀਂ ਕਹਾਣੀ ਦੇ ਨਾਲ। ਕਿਵੇਂ ਕੁਆਰੀ ਕੁੜੀ ਨੇ ਰਾਤ ਨੂੰ ਘਰੋਂ ਭੱਜ ਕੇ ਜੋ ਗਲਤੀ ਕੀਤੀ ਤੇ ਉਸ ਗਲਤੀ ਦੀ ਉਸ ਨੂੰ ਜੋ ਸਜ਼ਾ ਮਿਲੀ, ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਕੁਆਰੀਆਂ ਕੁੜੀਆਂ ਇਸ ਕਹਾਣੀ ਨੂੰ ਗੌਰ ਨਾਲ ਸੁਣਨ। ਕਹਾਣੀ ਸੁਣਨ ਤੋਂ ਬਾਅਦ ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ comment ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਰੱਖਣੇ ਅਤੇ ਇਸ ਕਹਾਣੀ ਨੂੰ ਹੋਰਾਂ ਤੱਕ ਵੀ ਸ਼ੇਅਰ ਜ਼ਰੂਰ ਕਰਨਾ। ਸ਼ੁਰੂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਰਨੈਲ ਸਿੰਘ ਤੇ ਮਨਜੀਤ ਕੌਰ ਦੇ ਇੱਕ ਬੇਟਾ ਤੇ ਇੱਕ ਬੇਟੀ ਸੀ। ਕਰਨੈਲ ਸਿੰਘ ਆਪਣੀ ਧੀ ਨੂੰ ਬਹੁਤ ਪਿਆਰ ਕਰਦਾ ਸੀ। ਜੇਕਰ ਉਸ ਦੀ ਧੀ ਨੇ ਕਹਿਣਾ ਕਿ ਡੈਡੀ, ਮੈਨੂੰ ਨਵੇਂ ਕੱਪੜੇ ਚਾਹੀਦੇ ਹਨ, ਤਾਂ ਕਰਨੈਲ ਸਿੰਘ ਅਗਲੇ ਦਿਨ ਹੀ ਆਪਣੀ ਧੀ ਨੂੰ ਨਵੇਂ ਕੱਪੜੇ ਲਿਆ ਕੇ ਦਿੰਦਾ ਸੀ। ਮਨਜੀਤ ਕੌਰ ਨੇ ਕਈ ਵਾਰ ਕਹਿ ਦੇਣਾ ਕਿ ਤੁਸੀਂ ਮੁੰਡੇ ਦੀ ਤਾਂ ਗੱਲ ਸੁਣਦੇ ਹੀ ਨਹੀਂ, ਮੁੰਡੇ ਨੂੰ ਵੀ ਚੀਜ਼ਾਂ ਚਾਹੀਦੀਆਂ ਨੇ, ਪਰ ਤੁਸੀਂ ਮੁੰਡੇ ਨੂੰ ਤਾਂ ਕਦੇ ਵੀ ਕੁਝ ਨਹੀਂ ਲਿਆ ਕੇ ਦਿੱਤਾ ਤੇ ਕੁੜੀ ਨੂੰ ਤੁਸੀਂ ਮੂੰਹੋਂ ਕੱਢਣ ਨਹੀਂ ਦਿੰਦੇ, ਪਹਿਲਾਂ ਚੀਜ਼ ਹਾਜ਼ਰ ਕਰਦੇ ਹੋ। ਤੁਸੀਂ ਬੱਚਿਆਂ ਵਿੱਚ ਵਿਤਕਰਾ ਕਰਦੇ ਹੋ, ਨਾਲੇ ਤੁਸੀਂ ਕੁੜੀ ਨੂੰ ਜ਼ਿਆਦਾ ਸਿਰ ਚੜ੍ਹਾ ਰਹੇ ਹੋ। ਧੀਆਂ ਨੂੰ ਤਾਂ ਜਿੰਨਾ ਸੰਭਾਲ ਕੇ ਰੱਖੋ, ਜਿੰਨੀਆਂ ਚੀਜ਼ਾਂ ਘੱਟ ਲਿਆ ਕੇ ਦਿਓ, ਓਨਾ ਹੀ ਠੀਕ ਹੁੰਦਾ, ਕਿਉਂਕਿ ਧੀਆਂ ਨੇ ਸਹੁਰੇ ਘਰ ਜਾਣਾ ਹੁੰਦਾ। ਜੇਕਰ ਸਹੁਰੇ ਘਰ ਧੀਆਂ ਨੂੰ ਇਸ ਤਰ੍ਹਾਂ ਚੀਜ਼ਾਂ ਨਾ ਮਿਲਣ ਤਾਂ ਅੱਗੇ ਜਾ ਕੇ ਉਹਨਾਂ ਨੂੰ ਐਡਜਸਟ ਕਰਨਾ ਔਖਾ ਹੋ ਜਾਂਦਾ। ਤੁਸੀਂ ਇਹਨੂੰ ਤੁਰੰਤ ਹੀ ਚੀਜ਼ ਨਾ ਲਿਆ ਕੇ ਦਿਆ ਕਰੋ। ਜੇਕਰ ਇਸ ਨੂੰ ਸਹੁਰੇ ਘਰ ਚੀਜ਼ ਨਾ ਮਿਲੀ ਤਾਂ ਇਹ ਲੜਿਆ ਕਰੇਗੀ ਤੇ ਫਿਰ ਤੁਸੀਂ ਹੀ ਔਖੇ ਹੋਣਾ। ਕਰਨੈਲ ਸਿੰਘ ਨੇ ਆਪਣੀ ਪਤਨੀ ਨੂੰ ਕਹਿਣਾ, ਭਾਗਵਾਨੇ, ਤੂੰ ਨਹੀਂ ਸਮਝ ਸਕਦੀ ਸਾਡਾ ਪਿਓ ਧੀ ਦਾ ਪਿਆਰ। ਮੈਂ ਇਹਦੇ ਮੂੰਹੋਂ ਨਿਕਲਿਆ ਬੋਲ ਇਸੇ ਲਈ ਪੁਗਾ ਦਿੰਦਾ ਹਾਂ ਕਿ ਇਹਨੇ ਬੇਗਾਨੇ ਘਰੇ ਜਾਣਾ ਹੈ, ਪਤਾ ਨਹੀਂ ਉਸ ਘਰੇ ਜਾ ਕੇ ਉਹਦੇ ਮੂੰਹੋਂ ਨਿਕਲੇ ਬੋਲ ਪੂਰੇ ਹੋਣਗੇ ਵੀ ਕਿ ਨਹੀਂ। ਮੈਨੂੰ ਕੀ ਪਤਾ ਇਸ ਨੂੰ ਕੋਈ ਚੀਜ਼ ਮਿਲੇ ਜਾਂ ਨਾ ਮਿਲੇ। ਮੈਂ ਇਹੀ ਚਾਹੁੰਦਾ ਕਿ ਜਿੰਨਾ ਸਮਾਂ ਇਹ ਮੇਰੇ ਕੋਲ ਹੈ, ਆਪਦੇ ਪਿਓ ਦੇ ਘਰ ਹੈ, ਤਾਂ ਇਹਨੂੰ ਮੈਂ ਹਰ ਇੱਕ ਚੀਜ਼ ਲੈ ਕੇ ਦੇਵਾਂ। ਮਨਜੀਤ ਕੌਰ ਨੇ ਕਹਿਣਾ, ਫਿਰ ਮੁੰਡੇ ਵਾਰੀ ਤੁਹਾਨੂੰ ਕੀ ਹੋ ਜਾਂਦਾ? ਤਾਂ ਕਰਨੈਲ ਸਿੰਘ ਨੇ ਕਹਿਣਾ ਕਿ ਮੁੰਡੇ ਦਾ ਤਾਂ ਇਹ ਆਪਦਾ ਹੀ ਘਰ ਹੈ, ਜੇ ਮੁੰਡਿਆਂ ਨੂੰ ਜ਼ਿਆਦਾ ਖੁੱਲ੍ਹ ਦੇਵਾਂਗੇ ਤਾਂ ਮੁੰਡੇ ਵਿਗੜ ਜਾਂਦੇ ਆ, ਨਾਲੇ ਸਾਰੀ ਜ਼ਮੀਨ ਪ੍ਰਾਪਰਟੀ ਮੁੰਡੇ ਕੋਲ ਹੀ ਰਹਿਣੀ ਹੈ, ਉਹਨੇ ਤਾਂ ਆਪਣੀ ਮਨਪਸੰਦ ਦੀਆਂ ਚੀਜ਼ਾਂ ਖਰੀਦ ਹੀ ਲਿਆ ਕਰਨੀਆਂ ਨੇ। ਕੁੜੀ ਨੇ ਤਾਂ ਸਹੁਰੇ ਘਰ ਜਾ ਕੇ ਦੂਜਿਆਂ 'ਤੇ ਡਿਪੈਂਡ ਹੋਣਾ, ਬੇਗਾਨੇ ਵੱਸ ਪੈ ਜਾਣਾ। ਕਰਨੈਲ ਸਿੰਘ ਤੇ ਮਨਜੀਤ ਕੌਰ ਨੇ ਆਪਣੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਕਿ ਜਿਹੜੀ ਧੀ ਨੂੰ ਉਹ ਇੰਨਾ ਲਾਡ ਪਿਆਰ ਕਰਦਾ ਹੈ, ਉਹੀ ਧੀ ਉਸ ਦੀ ਜਾਨ ਦੀ ਦੁਸ਼ਮਣ ਬਣ ਜਾਵੇਗੀ। ਇੰਨੇ ਲਾਡਾਂ ਨਾਲ ਪਾਲੀ ਹੋਈ ਧੀ ਅਜਿਹਾ ਕੰਮ ਕਰੇਗੀ ਕਿ ਉਸ ਨੂੰ ਸਾਰੀ ਉਮਰ ਲਈ ਮੰਜੇ 'ਤੇ ਪਾ ਦੇਵੇਗੀ। ਮਨਜੀਤ ਕੌਰ ਨੂੰ ਵੀ ਇਹ ਗੱਲ ਬਿਲਕੁਲ ਵੀ ਪਤਾ ਨਹੀਂ ਸੀ ਕਿ ਜਿਹੜੀ ਧੀ ਦਾ ਉਹਦਾ ਪਿਓ ਇੰਨਾ ਕਰਦਾ, ਉਹਦੇ 'ਤੇ ਜਾਨ ਵਾਰਦਾ, ਉਸ ਧੀ ਨੇ ਉਸ ਬਾਪ ਨੂੰ ਕੀ ਲਾਜ ਲਾਉਣੀ ਹੈ। ਦੋਨਾਂ ਜੀਆਂ ਨੂੰ ਕੰਨੋ-ਕੰਨ ਖ਼ਬਰ ਨਹੀਂ ਸੀ ਕਿ ਉਹਨਾਂ ਦੀ ਆਉਣ ਵਾਲੀ ਜ਼ਿੰਦਗੀ ਵਿੱਚ ਕਿਹੜਾ ਤੂਫਾਨ ਆਉਣ ਵਾਲਾ ਹੈ। ਦੋਨੋਂ ਜੀਅ ਆਪਣੀ ਧੀ ਦੇ ਆਉਣ ਵਾਲੀ ਜ਼ਿੰਦਗੀ ਬਾਰੇ ਗੱਲਾਂ ਕਰਦੇ। ਸਾਰਾ ਪਰਿਵਾਰ ਹੱਸਦਾ ਖੇਡਦਾ ਰਹਿੰਦਾ। ਹੁਣ ਕਰਨੈਲ ਸਿੰਘ ਦੀ ਧੀ ਮੁਟਿਆਰ ਹੋ ਗਈ ਸੀ। ਆਂਢ-ਗੁਆਂਢ ਤੇ ਰਿਸ਼ਤੇਦਾਰ ਵੀ ਸਾਰੇ ਕਹਿਣ ਲੱਗ ਗਏ ਸੀ ਕਿ ਹੁਣ ਤੁਹਾਡੀ ਕੁੜੀ ਮੁਟਿਆਰ ਹੋ ਗਈ ਹੈ, ਤੁਸੀਂ ਆਪਣੀ ਕੁੜੀ ਲਈ ਕੋਈ ਰਿਸ਼ਤਾ ਵੇਖ ਕੇ ਇਸ ਦਾ ਵਿਆਹ ਕਰ ਦਿਓ। ਮਨਜੀਤ ਕੌਰ ਵੀ ਆਪਣੇ ਪਤੀ ਕੋਲ ਚਿੰਤਾ ਕਰਦੀ ਕਹਿੰਦੀ ਕਿ ਹੁਣ ਆਪਣੀ ਕੁੜੀ ਨੂੰ ਚੌਵੀਵਾਂ ਸਾਲ ਲੱਗ ਗਿਆ ਹੈ, ਤੁਸੀਂ ਤਾਂ ਕੋਈ ਰਿਸ਼ਤਾ ਵੇਖਦੇ ਹੀ ਨਹੀਂ। ਮੁਟਿਆਰ ਹੋਈ ਧੀ ਜਿੰਨਾ ਚਿਰ ਸਹੁਰੇ ਘਰ ਨਹੀਂ ਜਾਂਦੀ, ਮਾਂ-ਪਿਓ ਨੂੰ ਨੀਂਦ ਨਹੀਂ ਆਉਂਦੀ। ਤੁਸੀਂ ਤਾਂ ਲੰਮੀਆਂ ਤਾਣ ਕੇ ਸੌਂ ਜਾਂਦੇ ਹੋ, ਪਰ ਮੈਨੂੰ ਤਾਂ ਸਾਰੀ ਰਾਤ ਕੁੜੀ ਦੀ ਫਿਕਰ ਰਹਿੰਦੀ ਹੈ। ਤਾਂ ਉਸਦਾ ਪਤੀ ਕਹਿੰਦਾ ਕਿ ਭਾਗਵਾਨੇ, ਕੋਈ ਗੱਲ ਨਹੀਂ, ਜਦੋਂ ਇਹਦਾ ਵਿਆਹ ਹੋ ਗਿਆ ਤਾਂ ਫਿਰ ਕਿਹੜਾ ਇਹਨੇ ਸਾਡੇ ਕੋਲ ਮੁੜ ਕੇ ਆਉਣਾ। ਇਹਨੂੰ ਕਰ ਲੈਣ ਦੇ ਦੋ ਸਾਲ ਐਸ਼। ਪਰ ਮਨਜੀਤ ਕੌਰ ਹਰ ਰੋਜ਼ ਆਪਣੇ ਪਤੀ ਨੂੰ ਧੀ ਲਈ ਰਿਸ਼ਤਾ ਵੇਖਣ ਨੂੰ ਕਹਿੰਦੀ ਰਹਿੰਦੀ। ਕਰਨੈਲ ਸਿੰਘ ਹੱਸ ਕੇ ਟਾਲ ਦਿੰਦਾ। ਇੱਕ ਦਿਨ ਮਨਜੀਤ ਕੌਰ ਘਰ ਵਿੱਚ ਕੱਪੜੇ ਧੋ ਰਹੀ ਸੀ ਅਤੇ ਉਸਦਾ ਪਤੀ ਕਰਨੈਲ ਸਿੰਘ ਬਾਜ਼ਾਰੋਂ ਆਇਆ ਸੀ। ਘਰ ਵੜਦਿਆਂ ਹੀ ਉਹ ਆਪਣੀ ਪਤਨੀ ਨੂੰ ਕਹਿਣ ਲੱਗਿਆ, ਮਨਜੀਤ ਕੁਰੇ, ਓ ਮਨਜੀਤ ਕੁਰੇ, ਕਿੱਥੇ ਆਂ? ਉਹ ਕਹਿਣ ਲੱਗੀ, ਮੈਂ ਕਿੱਥੇ ਜਾਣਾ, ਇੱਥੇ ਘਰ ਦੇ ਕੰਮ ਕਰਦੀ ਫਿਰਦੀ ਆਂ, ਤੁਸੀਂ ਬਾਜ਼ਾਰੋਂ ਆ ਵੀ ਗਏ? ਤਾਂ ਉਹ ਕਹਿਣ ਲੱਗਾ, ਹਾਂ। ਉਸ ਦੇ ਹੱਥ ਵਿੱਚ ਮਠਿਆਈ ਦਾ ਡੱਬਾ ਵੇਖ ਕੇ ਮਨਜੀਤ ਕੌਰ ਕਹਿੰਦੀ, ਤੁਸੀਂ ਹੱਥ ਵਿੱਚ ਲਿਫਾਫੇ ਵਿੱਚ ਕੀ ਲਈ ਆਉਂਦੇ ਹੋ? ਤਾਂ ਉਹ ਕਹਿੰਦਾ ਕਿ ਤੂੰ ਮੈਨੂੰ ਲਾਂਭੇ ਦਿੰਦੀ ਰਹਿੰਦੀ ਸੀ ਨਾ, ਲੈ ਅੱਜ ਮੈਂ ਤੇਰਾ ਬਹੁਤ ਵੱਡਾ ਉਲਾਂਭਾ ਲਾਹ ਦਿੱਤਾ, ਪਹਿਲਾਂ ਮੂੰਹ ਮਿੱਠਾ ਕਰ। ਉਹ ਕਹਿੰਦੀ, ਮੂੰਹ ਮਿੱਠਾ? ਕਿਹੜੀ ਖੁਸ਼ੀ 'ਚ? ਉਹ ਕਹਿੰਦਾ ਕਿ ਤੂੰ ਮੈਨੂੰ ਕਹਿੰਦੀ ਰਹਿੰਦੀ ਸੀ ਕਿ ਆਪਣੀ ਧੀ ਜਵਾਨ ਹੋ ਗਈ ਐ, ਤੂੰ ਕੋਈ ਰਿਸ਼ਤਾ ਨਹੀਂ ਵੇਖਦਾ, ਮੈਂ ਆਪਣੀ ਧੀ ਦਾ ਰਿਸ਼ਤਾ ਪੱਕਾ ਕਰ ਆਇਆ ਹਾਂ। ਇਹ ਸੁਣ ਕੇ ਮਨਜੀਤ ਕੌਰ ਕਹਿਣ ਲੱਗੀ, ਅੱਛਾ, ਤੁਸੀਂ ਦੱਸਿਆ ਤਾਂ ਹੈ ਹੀ ਨਹੀਂ, ਤੁਸੀਂ ਤਾਂ ਗੱਲ ਹੀ ਨਹੀਂ ਕੀਤੀ। ਤਾਂ ਕਰਨੈਲ ਸਿੰਘ ਕਹਿੰਦਾ, ਓ ਭਾਗਵਾਨੇ, ਗੱਲ ਕੀ ਕਰਨੀ ਸੀ, ਗੱਲ ਤਾਂ ਮੌਕਾ ਮਿਲਦਾ ਫੇਰ ਹੀ ਕਰਦਾ। ਮੈਂ ਤਾਂ ਆੜ੍ਹਤੀਏ ਨਾਲ ਹਿਸਾਬ ਕਰਨ ਗਿਆ ਸੀ, ਉੱਥੇ ਬੈਠੇ ਗੱਲਾਂ ਬਾਤਾਂ ਕਰ ਰਹੇ ਸੀ। ਆੜ੍ਹਤੀਏ ਨੇ ਵੀ ਉਹੀ ਗੱਲ ਕਹੀ ਕਿ ਕਰਨੈਲ ਸਿਆਂ, ਕੁੜੀ ਦਾ ਰਿਸ਼ਤਾ ਵੇਖਿਆ ਕਿਤੇ? ਬਸ ਅਸੀਂ ਗੱਲਾਂ ਹੀ ਕਰ ਰਹੇ ਸੀ, ਇੰਨੇ ਨੂੰ ਮੇਰਾ ਯਾਰ ਆ ਗਿਆ ਸੁਖਚੈਨ। ਅਸੀਂ ਦੋਨੋਂ ਗੱਲਾਂ ਕਰਦੇ ਕਰਦੇ ਸੁਖਚੈਨ ਨਾਲ ਗੱਲਾਂ ਕਰਨ ਲੱਗ ਪਏ। ਤਾਂ ਆੜ੍ਹਤੀਆ ਸੁਖਚੈਨ ਨੂੰ ਕਹਿਣ ਲੱਗਾ, ਮੈਂ ਕਰਨੈਲ ਸਿੰਘ ਨੂੰ ਕਹਿ ਰਿਹਾ ਸੀ ਕਿ ਆਪਣੀ ਕੁੜੀ ਲਈ ਕੋਈ ਰਿਸ਼ਤਾ ਨਹੀਂ ਵੇਖਿਆ, ਇਹਦੀ ਕੁੜੀ ਸੁੱਖ ਨਾਲ ਮੁਟਿਆਰ ਹੋ ਗਈ ਐ। ਤਾਂ ਸੁਖਚੈਨ ਕਹਿਣ ਲੱਗਾ, ਲੈ ਬਾਈ, ਇਹ ਕਿਹੜੀ ਗੱਲ ਐ, ਮੈਨੂੰ ਤਾਂ ਪਰਸੋਂ ਚੌਥੇ ਇੱਕ ਮੁੰਡੇ ਵਾਲਿਆਂ ਨੇ ਕਿਹਾ ਸੀ ਕਿ ਸਾਡੇ ਮੁੰਡੇ ਨੂੰ ਰਿਸ਼ਤਾ ਕਰਵਾ, ਮੁੰਡੇ ਵਾਲੇ ਦੇਖੇ ਭਾਲੇ ਨੇ ਯਾਰਾ, ਜੇ ਤੇਰੀ ਧੀ ਆ ਤਾਂ ਆਪਣੀ ਘਰ ਦੀ ਗੱਲ ਐ, ਮੈਂ ਤੇ ਸੁਖਚੈਨ ਬਚਪਨ ਦੇ ਯਾਰ ਸੀ। ਅਸੀਂ ਇੱਕ ਦੂਜੇ ਨਾਲ ਰਹਿੰਦੇ, ਖਾਂਦੇ-ਪੀਂਦੇ, ਮਿਲਦੇ-ਜੁਲਦੇ ਸੀ। ਪਰ ਹੁਣ ਕਬੀਲਦਾਰੀਆਂ ਨੇ ਇਸ ਤਰ੍ਹਾਂ ਉਲਝਾਇਆ ਕਿ ਨਾ ਮੇਰੇ ਤੋਂ ਉਹਦੇ ਪਿੰਡ ਜਾਇਆ ਗਿਆ ਤੇ ਨਾ ਹੀ ਉਹ ਤੋਂ ਆਇਆ ਗਿਆ। ਉਂਝ ਅਸੀਂ ਦੁੱਖ-ਸੁੱਖ ਵਿੱਚ ਮਿਲਦੇ ਹੁੰਦੇ ਸੀ। ਤੇ ਅੱਜ ਆੜ੍ਹਤੀਏ ਦੇ ਇਕੱਠੇ ਹੋ ਗਏ, ਨਾਲੇ ਸੁਖਚੈਨ ਸਿੰਘ ਦਾ ਮੁੰਡਾ ਵੀ ਸੀ। ਉਹ ਮੁੰਡਾ ਕਹਿਣ ਲੱਗਾ ਕਿ ਮੇਰਾ ਦੋਸਤ ਐ ਉਹ ਮੁੰਡਾ, ਬਹੁਤ ਸੋਹਣਾ ਸੁਨੱਖਾ ਤੇ ਪੜ੍ਹਿਆ ਲਿਖਿਆ ਐ। ਇਹੋ ਜਿਹਾ ਮੁੰਡਾ ਤਾਂ ਅੱਜ ਤੱਕ ਤੁਸੀਂ ਵੇਖਿਆ ਨਹੀਂ ਹੋਣਾ। ਜੇ ਤੂੰ ਕਹੇਂ ਤਾਂ ਮੈਂ ਰਿਸ਼ਤੇ ਦੀ ਗੱਲ ਤੋਰਾਂ। ਤਾਂ ਮੈਂ ਸੁਖਚੈਨ ਨੂੰ ਜ਼ਬਾਨ ਦੇ ਕੇ ਆਇਆਂ ਕਿ ਚੱਲ ਠੀਕ ਐ ਯਾਰ, ਤੇਰਾ ਮੇਰਾ ਕਿਹੜਾ ਕੁਝ ਵੰਡਿਆ, ਮੇਰੀ ਧੀ ਤੇਰੀ ਧੀ ਐ ਹੁਣ, ਤੂੰ ਮੇਰੀ ਧੀ ਦਾ ਬੁਰਾ ਥੋੜ੍ਹੀ ਸੋਚੇਂਗਾ। ਮੈਨੂੰ ਤਾਂ ਤਸੱਲੀ ਹੋਈ ਤੇ ਮੈਂ ਸੋਚਿਆ ਕਿ ਧੀ ਵਿਆਹੁਣ ਯੋਗ ਐ, ਤੂੰ ਵੀ ਰੋਜ਼ ਫਿਕਰ ਕਰਦੀ ਐਂ। ਇਸ ਲਈ ਮੈਂ ਹਾਂ ਕਰ ਆਇਆਂ। ਮੁੰਡੇ ਦਾ ਪਿਓ ਬੈਂਕ ਵਿੱਚ ਲੱਗਿਆ ਤੇ ਉਸਦੀ ਮਾਂ ਸਰਕਾਰੀ ਨੌਕਰੀ ਕਰਦੀ ਐ। ਮੁੰਡਾ ਵੀ ਪੜ੍ਹਿਆ ਲਿਖਿਆ ਹੈ। ਮੈਨੂੰ ਗੱਲ ਠੀਕ ਲੱਗੀ। ਇੱਕ ਵਾਰੀ ਤਾਂ ਮੈਂ ਜ਼ਬਾਨ ਦੇ ਆਇਆਂ। ਹੁਣ ਜਾ ਕੇ ਮੁੰਡਾ ਵੇਖ ਆਵਾਂਗੇ। ਮੁੰਡਾ ਸਰਕਾਰੀ ਨੌਕਰੀ 'ਤੇ ਲੱਗ ਜਾਊਗਾ, ਕੋਰਸ ਕੀਤਾ ਹੋਇਆ। ਮੈਨੂੰ ਲੱਗਿਆ ਕਿ ਆਪਣੀ ਕੁੜੀ ਸੌਖੀ ਰਹੂਗੀ, ਕਿਸੇ ਚੀਜ਼ ਦੀ ਘਾਟ ਨਹੀਂ ਆ ਉਹਨਾਂ ਦੇ ਘਰੇ। ਇਸ ਲਈ ਮੈਂ ਹਾਂ ਕਰ ਆਇਆ। ਉਹਨਾਂ ਨੇ ਤਾਂ ਕੁੜੀ ਦੀ ਫੋਟੋ ਵੇਖੇ ਬਿਨਾਂ ਹੀ ਰਿਸ਼ਤਾ ਕਬੂਲ ਕਰ ਲਿਆ ਤੇ ਉਹ ਮੈਨੂੰ ਕਹਿਣ ਲੱਗਿਆ ਕਿ ਮੇਰਾ ਯਾਰ ਮੈਥੋਂ ਬਾਹਰ ਨਹੀਂ ਹੋਵੇਗਾ। ਜਿਵੇਂ ਮੈਂ ਆਪਣੇ ਯਾਰ ਨੂੰ ਕਹਿ ਤਾ, ਉਹ ਮੇਰੀ ਗੱਲ ਮੰਨੇਗਾ। ਫਿਰ ਮੈਂ ਉਹਨੂੰ ਕਿਹਾ ਕਿ ਜੇ ਤੂੰ ਮੇਰੇ 'ਤੇ ਇੰਨਾ ਭਰੋਸਾ ਕਰਦਾ ਤਾਂ ਮੈਂ ਤੇਰੇ 'ਤੇ ਭਰੋਸਾ ਕਿਉਂ ਨਾ ਕਰਾਂ। ਮੈਂ ਤਾਂ ਉਹਨਾਂ ਨੂੰ ਬੁੱਧਵਾਰ ਦਾ ਦਿਨ ਵੀ ਦੇ ਆਇਆ ਤੇ ਕਹਿ ਆਇਆ ਕਿ ਸਾਡੀ ਕੁੜੀ ਨੂੰ ਸ਼ਗਨ ਪਾਉਣ ਆ ਜਾਇਓ। ਹੁਣ ਉਹ ਬੁੱਧਵਾਰ ਨੂੰ ਆਪਣੀ ਕੁੜੀ ਨੂੰ ਸ਼ਗਨ ਕਰਨ ਆ ਰਹੇ ਨੇ। ਮਨਜੀਤ ਕੌਰ ਤਾਂ ਸੁਣ ਕੇ ਸੁੰਨ ਜਿਹੀ ਹੋ ਗਈ ਸੀ। ਇੱਕ ਪਾਸੇ ਤਾਂ ਖੁਸ਼ੀ ਬੜੀ ਹੋਈ ਕਿ ਮੇਰੀ ਧੀ ਇੰਨੇ ਵਧੀਆ ਘਰੇ ਜਾ ਰਹੀ ਹੈ, ਦੂਜੇ ਪਾਸੇ ਸੁੰਨ ਹੋ ਗਈ ਕਿ ਬੁੱਧਵਾਰ ਵਿੱਚ ਕਿਹੜੇ ਦਿਨ ਰਹਿ ਗਏ ਨੇ। ਉਸਨੇ ਸ਼ਾਮ ਨੂੰ ਆਪਣੀ ਕੁੜੀ ਦੇ ਨਾਲ ਗੱਲ ਕੀਤੀ। ਜਦੋਂ ਉਸਨੇ ਆਪਣੀ ਕੁੜੀ ਨਾਲ ਗੱਲ ਕੀਤੀ ਤਾਂ ਉਹਦੀ ਕੁੜੀ ਨੇ ਹਾਂ ਨਾ ਕੁਝ ਵੀ ਨਾ ਕਿਹਾ, ਬਸ ਚੁੱਪ ਜਿਹੀ ਹੋ ਗਈ। ਕਰਨੈਲ ਸਿੰਘ ਨੇ ਆਪਣੇ ਮੁੰਡੇ ਨੂੰ ਵੀ ਸਾਰੀ ਗੱਲ ਸਮਝਾ ਦਿੱਤੀ ਕਿ ਪੁੱਤ, ਬੁੱਧਵਾਰ ਨੂੰ ਮੁੰਡੇ ਵਾਲੇ ਆਪਣੇ ਘਰੇ ਆ ਰਹੇ ਨੇ ਤੇਰੀ ਭੈਣ ਨੂੰ ਸ਼ਗਨ ਕਰਨ, ਤੇ ਪੁੱਤ ਮੇਰੀ ਗੱਲ ਸੁਣ, ਬੁੱਧਵਾਰ ਨੂੰ ਆਪਣਾ ਟਾਈਮ ਨਾਲ ਤਿਆਰ ਹੋ ਜਾਵੀਂ। ਤੇ ਤੂੰ ਆਪਣੇ ਕਿਸੇ ਯਾਰ ਨੂੰ ਵੀ ਬੁਲਾ ਲਵੀਂ। ਮੁੰਡਾ ਕਹਿੰਦਾ, ਠੀਕ ਆ ਬਾਪੂ ਜੀ। ਮੁੰਡੇ ਨੂੰ ਵੀ ਖੁਸ਼ੀ ਹੋਈ ਕਿ ਚਲੋ ਮੇਰੀ ਭੈਣ ਐ, ਵਿਆਹ ਦੇ ਯੋਗ ਹੈ, ਵਿਆਹ ਹੋ ਜਾਵੇਗਾ, ਸਾਡੇ ਸਿਰ ਤੋਂ ਜ਼ਿੰਮੇਵਾਰੀ ਲਹਿ ਜਾਵੇਗੀ। ਪਰ ਕਿਸੇ ਨੂੰ ਕੰਨੋ ਕੰਨ ਤੱਕ ਖ਼ਬਰ ਨਹੀਂ ਸੀ। ਮੰਗਲਵਾਰ ਰਾਤ ਨੂੰ ਅਚਾਨਕ ਘਰੇ ਖੜਕਾ ਜਿਹਾ ਹੋਇਆ। ਜਦੋਂ ਕਰਨੈਲ ਸਿੰਘ ਉੱਠਦਾ ਹੈ ਤਾਂ ਉਸਨੂੰ ਕੁਝ ਵੀ ਦਿਖਾਈ ਨਹੀਂ ਦਿੰਦਾ। ਕਰਨੈਲ ਸਿੰਘ ਫੇਰ ਸੌਂ ਜਾਂਦਾ। ਸੋਚਦਾ ਹੈ ਕਿ ਕੋਈ ਕੁੱਤਾ ਜਾਂ ਬਿੱਲੀ ਹੋਵੇਗੀ, ਕਿਸੇ ਜਾਨਵਰ ਨੇ ਕੰਧ ਤੋਂ ਛਾਲ ਮਾਰੀ ਹੋਵੇਗੀ, ਇਸੇ ਲਈ ਖੜਕਾ ਹੋਇਆ ਹੈ। ਜਦੋਂ ਬੁੱਧਵਾਰ ਦੀ ਸਵੇਰ ਉੱਠਦੇ ਨੇ ਤਾਂ ਮਨਜੀਤ ਕੌਰ ਸਾਰਿਆਂ ਨੂੰ ਚਾਹ ਦਿੰਦੀ ਹੈ ਤਾਂ ਕੁੜੀ ਕਮਰੇ ਵਿੱਚ ਨਹੀਂ ਹੁੰਦੀ। ਇਹ ਵੇਖਦੇ ਹੀ ਮਨਜੀਤ ਕੌਰ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਪਰ ਫਿਰ ਵੀ ਉਹ ਕਿਸੇ ਕੋਲ ਗੱਲ ਨਹੀਂ ਕਰਦੀ। ਪੂਰੇ ਘਰ ਦੇ ਵਿੱਚ ਕੁੜੀ ਨੂੰ ਲੱਭਦੀ ਹੈ, ਪਰ ਜਦੋਂ ਕੁੜੀ ਕਿਤੇ ਵੀ ਨਹੀਂ ਮਿਲਦੀ ਤਾਂ ਮੁੰਡੇ ਤੋਂ ਪੁੱਛਦੀ ਹੈ। ਮੁੰਡਾ ਆਖਦਾ, ਮੈਨੂੰ ਕੀ ਪਤਾ, ਮੈਂ ਤਾਂ ਹੁਣੇ-ਹੁਣੇ ਉੱਠਿਆ। ਹੌਲੀ-ਹੌਲੀ ਕਰਨੈਲ ਸਿੰਘ ਨੂੰ ਵੀ ਪਤਾ ਲੱਗ ਜਾਂਦਾ ਹੈ ਕਿ ਕੁੜੀ ਘਰੇ ਨਹੀਂ। ਉਹ ਤਿੰਨੇ ਜਣੇ ਚੁੱਪਚਾਪ ਕੁੜੀ ਨੂੰ ਸਾਰੇ ਕਿਤੇ ਲੱਭਦੇ ਨੇ। ਜਦੋਂ ਕੁੜੀ ਕਿਤੇ ਨਹੀਂ ਲੱਭਦੀ ਤਾਂ ਉਹ ਬੈਠੇ ਰੋਣ ਲੱਗ ਜਾਂਦੇ ਨੇ। ਕੁੜੀ ਦਾ ਫੋਨ ਵੀ ਬੰਦ ਆ ਰਿਹਾ ਹੁੰਦਾ। ਹੁਣ ਅਗਲੇ ਦਿਨ ਸੁਖਚੈਨ ਹੁਰਾਂ ਨੇ ਕੁੜੀ ਨੂੰ ਸ਼ਗਨ ਕਰਨ ਦੇ ਲਈ ਆਉਣਾ ਸੀ। ਕਰਨੈਲ ਸਿੰਘ ਮੱਥੇ 'ਤੇ ਹੱਥ ਮਾਰਦਾ ਹੈ ਤੇ ਆਪਣੇ ਦੋਸਤ ਨੂੰ ਫੋਨ ਕਰ ਦਿੰਦਾ ਹੈ ਤੇ ਕਹਿੰਦਾ। ਮੈਂ ਤਾਂ ਤੇਰੇ ਮੱਥੇ ਲੱਗਣ ਜੋਗਾ ਨਹੀਂ ਰਿਹਾ, ਮੇਰੀ ਕੁੜੀ ਤਾਂ ਮੈਨੂੰ ਜਿਉਂਦੇ ਜੀਅ ਮਾਰ ਕੇ ਸੁੱਟ ਗਈ। ਅੱਗੋਂ ਸੁਖਚੈਨ ਵੀ ਅਫ਼ਸੋਸ ਪ੍ਰਗਟ ਕਰਦਾ ਹੈ, ਬਾਈ ਤੂੰ ਤਾਂ ਬਾਹਲਾ ਚੰਗਾ ਸੀ, ਇਹ ਕੀ ਕੀਤਾ ਤੇਰੀ ਕੁੜੀ ਨੇ, ਇੱਕ ਵਾਰੀ ਵੀ ਤੇਰੇ ਬਾਰੇ ਨਾ ਸੋਚਿਆ। ਮੈਂ ਤਾਂ ਤੇਰੇ 'ਤੇ ਇੰਨਾ ਭਰੋਸਾ ਕਰਕੇ ਅੱਗੇ ਵੀ ਮੁੰਡੇ ਵਾਲਿਆਂ ਨੂੰ ਜ਼ਬਾਨ ਦੇਈ ਬੈਠਾਂ। ਚੱਲ ਕੋਈ ਨਾ, ਮੈਂ ਕੋਈ ਨਾ ਕੋਈ ਬਹਾਨਾ ਮਾਰ ਕੇ ਮੁੰਡੇ ਵਾਲਿਆਂ ਨੂੰ ਜਵਾਬ ਦੇ ਦਿੰਦਾ ਹਾਂ। ਚੱਲ ਜੋ ਵੀ ਹੋਇਆ ਠੀਕ ਹੋਇਆ। ਜੇਕਰ ਵਿਆਹ ਤੋਂ ਬਾਅਦ ਕੁੜੀ ਭੱਜ ਜਾਂਦੀ ਤਾਂ ਅੱਗੋਂ ਮੁੰਡੇ ਦੀ ਜ਼ਿੰਦਗੀ ਵੀ ਬਰਬਾਦ ਹੋ ਜਾਂਦੀ। ਫਿਰ ਸੁਖਚੈਨ ਮੁੰਡੇ ਵਾਲਿਆਂ ਨੂੰ ਫੋਨ ਕਰਦਾ ਤੇ ਕਹਿੰਦਾ ਕਿ ਜਿਹੜੀ ਕੁੜੀ ਨੂੰ ਆਪਾਂ ਸ਼ਗਨ ਪਾਉਣ ਜਾਣਾ ਸੀ, ਉਹ ਕੁੜੀ ਦੀ ਭੂਆ ਗੁੱਸੇ ਹੋਈ ਬੈਠੀ ਹੈ। ਉਸਨੇ ਕੁੜੀ ਲਈ ਮੁੰਡਾ ਦੇਖ ਰੱਖਿਆ ਅਤੇ ਉਹ ਕਹਿੰਦੀ ਹੈ ਕਿ ਜੇਕਰ ਤੁਸੀਂ ਮੇਰੇ ਕਹੇ ਰਿਸ਼ਤਾ ਨਹੀਂ ਕਰਦੇ ਤਾਂ ਮੈਂ ਜ਼ਮੀਨ ਵਿੱਚੋਂ ਹਿੱਸਾ ਵੰਡਾ ਕੇ ਲੈ ਜਾਵਾਂਗੀ। ਹੁਣ ਮੇਰੇ ਦੋਸਤ ਨੂੰ ਫਿਕਰ ਪੈ ਗਿਆ ਹੈ ਕਿਉਂਕਿ ਉਹਨਾਂ ਕੋਲੇ ਤਾਂ ਪਹਿਲਾਂ ਹੀ ਜ਼ਮੀਨ ਘੱਟ ਹੈ। ਇਸ ਕਰਕੇ ਤੁਸੀਂ ਗੁੱਸਾ ਨਾ ਕਰਿਓ, ਤੁਹਾਡੇ ਮੁੰਡੇ ਨੂੰ ਤਾਂ ਹੋਰ ਕੁੜੀ ਮਿਲ ਜਾਵੇਗੀ, ਕਿਰਪਾ ਕਰਕੇ ਮੈਨੂੰ ਮਾਫ਼ ਕਰ ਦਿਓ। ਤਾਂ ਸੁਖਚੈਨ ਸਿੰਘ ਦਾ ਦੋਸਤ ਕਹਿੰਦਾ ਹੈ, ਕੋਈ ਗੱਲ ਨਹੀਂ, ਆਪਾਂ ਕਿਹੜਾ ਪੱਕੀ ਗੱਲ ਕੀਤੀ ਹੈ, ਨਾ ਹੀ ਅਸੀਂ ਕਿਸੇ ਨੂੰ ਹਜੇ ਦੱਸਿਆ ਹੈ ਕਿ ਅਸੀਂ ਕੁੜੀ ਨੂੰ ਸ਼ਗਨ ਪਾਉਣ ਜਾਣਾ। ਸਾਨੂੰ ਕੋਈ ਗੁੱਸਾ ਨਹੀਂ, ਅਸੀਂ ਨਹੀਂ ਚਾਹੁੰਦੇ ਕਿ ਸਾਡੇ ਕਰਕੇ ਕਿਸੇ ਦੇ ਘਰੇ ਕਲੇਸ਼ ਪਵੇ। ਮੁੰਡੇ ਵਾਲਿਆਂ ਨੂੰ ਤਾਂ ਸੁਖਚੈਨ ਸਿੰਘ ਸਮਝਾ ਦਿੰਦਾ ਹੈ। ਇੱਕ ਦਿਨ ਸੁਖਚੈਨ ਆਪਣੇ ਦੋਸਤ ਕੋਲ ਆਉਂਦਾ ਅਤੇ ਉਸਨੂੰ ਕਹਿੰਦਾ ਹੈ, ਕਿ ਤੈਨੂੰ ਆਪਣੀ ਕੁੜੀ ਬਾਰੇ ਕੋਈ ਵੀ ਵਿੜਕ ਨਹੀਂ ਸੀ? ਉਹ ਕਹਿੰਦਾ, ਜੇ ਮੈਨੂੰ ਕੁਝ ਵੀ ਪਤਾ ਹੁੰਦਾ ਤਾਂ ਮੈਂ ਤੈਨੂੰ ਜ਼ਬਾਨ ਕਿਉਂ ਫੜਾਉਂਦਾ? ਸਾਡੀ ਕੁੜੀ ਤਾਂ ਕਦੇ ਘਰੋਂ ਬਾਹਰ ਨਹੀਂ ਨਿਕਲੀ ਸੀ, ਅੰਦਰ ਬੈਠੀ ਫੋਨ ਤੇ ਹੀ ਪੜ੍ਹਾਈ ਕਰਦੀ ਰਹਿੰਦੀ ਸੀ ਜਾਂ ਆਪਣੀ ਬੇਬੇ ਨਾਲ ਕੰਮ ਕਰਵਾ ਦਿੰਦੀ ਸੀ। ਪਰ ਅਸਲ ਵਿੱਚ ਕਰਨੈਲ ਸਿੰਘ ਨੂੰ ਇਹ ਨਹੀਂ ਪਤਾ ਸੀ ਕਿ ਉਸਦੀ ਧੀ ਅੰਦਰ ਬੈਠੀ ਹੀ ਫੋਨ ਤੇ ਕੀ ਗੁੱਲ ਖਿਲਾ ਰਹੀ ਹੈ। ਅਸਲ ਦੇ ਵਿੱਚ ਕਰਨੈਲ ਸਿੰਘ ਦੀ ਧੀ ਦਾ ਕਿਸੇ ਮੁੰਡੇ ਦੇ ਨਾਲ ਚੱਕਰ ਚੱਲਦਾ ਸੀ। ਉਹ ਫੋਨ ਤੇ ਸਾਰਾ ਦਿਨ ਉਸੇ ਨਾਲ ਚੈਟ ਕਰਦੀ ਰਹਿੰਦੀ। ਜਦੋਂ ਉਸਦੀ ਧੀ ਨੂੰ ਪਤਾ ਲੱਗਿਆ ਕਿ ਮੇਰਾ ਰਿਸ਼ਤਾ ਕਿਤੇ ਹੋਰ ਕਰਨ ਲੱਗੇ ਨੇ ਤਾਂ ਉਸਨੇ ਮੁੰਡੇ ਨਾਲ ਗੱਲ ਕੀਤੀ। ਉਹ ਮੁੰਡਾ ਕਰਨੈਲ ਸਿੰਘ ਦੀ ਧੀ ਨੂੰ ਕਹਿਣ ਲੱਗਿਆ ਕਿ ਮੈਂ ਤੇਰੇ ਬਿਨਾਂ ਨਹੀਂ ਜੀ ਸਕਦਾ, ਜੇ ਤੇਰਾ ਕਿਤੇ ਹੋਰ ਵਿਆਹ ਹੋ ਗਿਆ ਤਾਂ ਮੈਂ ਮਰ ਜਾਵਾਂਗਾ। ਤੇ ਕਰਨੈਲ ਸਿੰਘ ਦੀ ਧੀ ਵੀ ਇਹੀ ਕਹਿੰਦੀ। ਤੇ ਫਿਰ ਉਹ ਦੋਨੇ ਜਣੇ ਰਾਤ ਨੂੰ ਘਰੋਂ ਭੱਜਣ ਦੀ ਸਕੀਮ ਬਣਾਉਂਦੇ ਨੇ ਤੇ ਫਿਰ ਕਰਨੈਲ ਸਿੰਘ ਦੀ ਧੀ ਆਪਣੇ ਘਰੋਂ ਸਾਰੇ ਗਹਿਣੇ ਤੇ ਪੈਸੇ ਲੈ ਕੇ ਰਾਤ ਨੂੰ ਉਸ ਮੁੰਡੇ ਨਾਲ ਭੱਜ ਜਾਂਦੀ ਹੈ। ਫਿਰ ਕਰਨੈਲ ਸਿੰਘ ਤੇ ਉਸਦੀ ਪਤਨੀ ਕਈ ਮਹੀਨੇ ਘਰੋਂ ਬਾਹਰ ਨਹੀਂ ਨਿਕਲਦੇ। ਗੱਲ ਹੁੰਦੀ ਹੁੰਦੀ ਸਾਰੇ ਪਿੰਡ ਵਿੱਚ ਫੈਲ ਜਾਂਦੀ ਹੈ। ਕਰਨੈਲ ਸਿੰਘ ਨੂੰ ਆਪਣੀ ਧੀ ਦੇ ਇਸ ਤਰ੍ਹਾਂ ਘਰੋਂ ਜਾਣ ਦੇ ਫਿਕਰ ਨਾਲ ਅਧਰੰਗ ਹੋ ਜਾਂਦਾ ਹੈ ਅਤੇ ਉਹ ਮੰਜੇ ਤੇ ਪੈ ਜਾਂਦਾ ਹੈ। ਕਰਨੈਲ ਸਿੰਘ ਦਾ ਮੁੰਡਾ ਵੀ ਕਾਲਜ ਜਾਣਾ ਬੰਦ ਕਰ ਦਿੰਦਾ ਹੈ, ਕਿਉਂਕਿ ਲੋਕ ਉਸਨੂੰ ਤਾਨੇ ਮਿਹਣੇ ਮਾਰਦੇ ਸੀ। ਘਰ ਦੇ ਵਿੱਚ ਮਾਤਮ ਛਾ ਜਾਂਦਾ ਹੈ। ਕੁਝ ਸਮਾਂ ਤਾਂ ਉਹ ਅਫਸੋਸ ਵਿੱਚ ਰਹਿੰਦੇ ਨੇ, ਪਰ ਹੌਲੀ-ਹੌਲੀ ਉਹਨਾਂ ਨੂੰ ਆਪਣੀ ਜ਼ਿੰਦਗੀ ਸ਼ੁਰੂ ਕਰਨੀ ਪੈਣੀ ਸੀ। ਕਰਨੈਲ ਸਿੰਘ ਦੇ ਮੁੰਡੇ ਨੂੰ ਵੀ ਕੋਈ ਰਿਸ਼ਤਾ ਨਹੀਂ ਹੁੰਦਾ ਸੀ, ਕਿਉਂਕਿ ਲੋਕੀ ਕਹਿੰਦੇ ਸੀ ਕਿ ਇਹਨਾਂ ਦੀ ਕੁੜੀ ਤਾਂ ਕਿਸੇ ਮੁੰਡੇ ਨਾਲ ਭੱਜ ਗਈ। ਅੱਜ ਹੋਰ ਸਵੇਰ ਹੋਰ, ਸਮਾਂ ਤਾਂ ਲੰਘਦਾ ਗਿਆ, ਪਰ ਕਰਨੈਲ ਸਿੰਘ ਤੇ ਉਸਦੀ ਪਤਨੀ ਮਨਜੀਤ ਕੌਰ ਆਪਣੀ ਧੀ ਦੀ ਇਸ ਦਗੇਬਾਜ਼ੀ ਤੋਂ ਬਹੁਤ ਪਰੇਸ਼ਾਨ ਸਨ। ਉਹ ਕਦੇ ਵੀ ਚੱਜ ਨਾਲ ਨੀਂਦ ਨਹੀਂ ਸੁੱਤੇ। ਕਹਿੰਦੇ ਨੇ ਕਿ ਜਿਉਂਦੇ ਜੀਆਂ ਨੂੰ ਜ਼ਿੰਦਗੀ ਲੰਘਾਉਣੀ ਪੈਂਦੀ ਹੈ, ਪਰ ਉਹ ਅਸਲ ਦੇ ਵਿੱਚ ਜਿਉਂਦੇ ਹੀ ਨਹੀਂ ਸੀ, ਉਹ ਤੁਰਦੀਆਂ ਫਿਰਦੀਆਂ ਲਾਸ਼ਾਂ ਸਨ। ਉਹ ਵੀ ਆਪਣੇ ਮੁੰਡੇ ਕਰਕੇ। ਹੌਲੀ-ਹੌਲੀ ਲੋਕਾਂ ਨੇ ਉਹਨਾਂ ਨੂੰ ਸਮਝਾਉਣਾ ਸ਼ੁਰੂ ਕੀਤਾ ਕਿ ਜੇ ਤੁਹਾਡੀ ਕੁੜੀ ਤੁਹਾਡੇ ਨਾਲ ਦਗੇਬਾਜ਼ੀ ਕਰ ਗਈ ਤਾਂ ਇਹਦੇ ਵਿੱਚ ਤੁਹਾਡਾ ਕੋਈ ਕਸੂਰ ਨਹੀਂ, ਤੁਸੀਂ ਤਾਂ ਪਰਵਰਿਸ਼ ਵਿੱਚ ਕੋਈ ਕਮੀ ਨਹੀਂ ਛੱਡੀ ਸੀ। ਪਿੰਡ ਦੇ ਵਿੱਚੋਂ ਹੀ ਇੱਕ ਔਰਤ ਕਰਨੈਲ ਸਿੰਘ ਦੇ ਘਰ ਆਉਂਦੀ ਹੈ ਅਤੇ ਕਿਸੇ ਗਰੀਬ ਕੁੜੀ ਦਾ ਰਿਸ਼ਤਾ ਉਹਨਾਂ ਦੇ ਮੁੰਡੇ ਨੂੰ ਕਰਵਾਉਣ ਦੀ ਗੱਲ ਕਰਦੀ ਹੈ। ਮਨਜੀਤ ਕੌਰ ਕਹਿੰਦੀ ਹੈ ਕਿ ਭੈਣੇ, ਤੈਨੂੰ ਤਾਂ ਪਤਾ ਹੀ ਹੈ, ਅਸੀਂ ਤਾਂ ਕਦੇ ਕੁੱਤੇ ਦੇ ਸੋਟੀ ਨਹੀਂ ਸੀ ਮਾਰੀ, ਪਰ ਸਾਡੀ ਧੀ ਨੇ ਸਾਡੀ ਥਾਂ-ਥਾਂ ਬਦਨਾਮੀ ਕਰਾ ਦਿੱਤੀ। ਜੇ ਤੂੰ ਮੇਰੇ ਪੁੱਤ ਨੂੰ ਰਿਸ਼ਤਾ ਕਰਵਾ ਦੇਵੇਂ ਤਾਂ ਤੈਨੂੰ ਬਹੁਤ ਵੱਡਾ ਪੁੰਨ ਲੱਗੇਗਾ। ਮੇਰਾ ਪੁੱਤ ਤਾਂ ਕਿਸੇ ਵੱਲ ਅੱਖ ਚੱਕ ਕੇ ਵੀ ਨਹੀਂ ਵੇਖਦਾ, ਬਸ ਸਾਡੀ ਕੁੜੀ ਸਾਨੂੰ ਜਿਉਂਦੇ ਜੀਅ ਮਾਰ ਗਈ। ਤਾਂ ਉਹ ਕਹਿੰਦੀ ਕਿ ਤੁਹਾਡੇ ਮੁੰਡੇ ਦੀ ਨਰਮਾਈ ਦੇਖ ਕੇ ਹੀ ਮੈਂ ਰਿਸ਼ਤਾ ਲੈ ਕੇ ਆਈ ਹਾਂ, ਪਰ ਕੁੜੀ ਗਰੀਬ ਘਰੋਂ ਐ। ਚਲੋ, ਉਹ ਔਰਤ ਗੱਲ ਕਰਕੇ ਚਲੀ ਜਾਂਦੀ ਹੈ ਅਤੇ ਆਪਣੀ ਰਿਸ਼ਤੇਦਾਰੀ ਦੇ ਵਿੱਚੋਂ ਕਰਨੈਲ ਸਿੰਘ ਦੇ ਮੁੰਡੇ ਨੂੰ ਉਸ ਕੁੜੀ ਦਾ ਰਿਸ਼ਤਾ ਕਰਵਾ ਦਿੰਦੀ ਹੈ। ਹੁਣ ਕਰਨੈਲ ਸਿੰਘ ਦੇ ਘਰ ਦਾ ਮਾਹੌਲ ਥੋੜ੍ਹਾ ਸੁਧਰਿਆ ਸੀ। ਘਰ ਦੇ ਵਿੱਚ ਨੂੰਹ ਆ ਗਈ ਸੀ। ਨੂੰਹ ਬਹੁਤ ਸੋਹਣੀ, ਸੁਨੱਖੀ ਅਤੇ ਸਿਆਣੀ ਸੀ। ਆਉਂਦੇ ਹੀ ਉਸਨੇ ਘਰ ਵਿੱਚ ਰੌਣਕ ਲਾ ਦਿੱਤੀ। ਇੱਕ ਸਾਲ ਦੇ ਅੰਦਰ ਹੀ ਕਰਨੈਲ ਸਿੰਘ ਦੀ ਨੂੰਹ ਕੋਲ ਕੁੜੀ ਹੋ ਗਈ। ਕਰਨੈਲ ਸਿੰਘ ਅਤੇ ਮਨਜੀਤ ਕੌਰ ਆਪਣੀ ਪੋਤਰੀ ਨੂੰ ਖਿਡਾਉਂਦੇ, ਉਹਨਾਂ ਦਾ ਮਨ ਬਦਲ ਜਾਂਦਾ ਅਤੇ ਉਹਨਾਂ ਦਾ ਪੁੱਤਰ ਵੀ ਖੇਤ ਜਾ ਕੇ ਕੰਮ ਕਰਦਾ। ਹੌਲੀ-ਹੌਲੀ ਸਾਰੇ ਪਰਿਵਾਰ ਦਾ ਮਾਹੌਲ ਬਦਲ ਗਿਆ ਸੀ। ਇੱਕ ਦਿਨ ਸੁਖਚੈਨ ਸਿੰਘ, ਜਿਹੜਾ ਕਿ ਕਰਨੈਲ ਸਿੰਘ ਦੀ ਕੁੜੀ ਦਾ ਰਿਸ਼ਤਾ ਕਰਵਾਉਂਦਾ ਸੀ, ਉਹ ਆਪਣੇ ਪੁੱਤਰ, ਨੂੰਹ ਅਤੇ ਆਪਣੀ ਘਰਵਾਲੀ ਨਾਲ ਕਿਤੇ ਜਾ ਰਿਹਾ ਸੀ। ਸ਼ਹਿਰ ਦੇ ਵਿੱਚ ਜਦੋਂ ਉਹ ਜਾਂਦੇ ਨੇ ਤਾਂ ਇੱਕ ਕੁੜੀ ਉਹਨਾਂ ਦੀ ਗੱਡੀ ਨਾਲ ਟਕਰਾ ਜਾਂਦੀ ਹੈ। ਸੁਖਚੈਨ ਸਿੰਘ ਆਪਣੇ ਪੁੱਤਰ ਨੂੰ ਗੱਡੀ ਵਿੱਚ ਬੈਠਣ ਦਾ ਕਹਿ ਕੇ ਆਪ ਗੱਡੀ ਵਿੱਚੋਂ ਬਾਹਰ ਨਿਕਲਦਾ ਹੈ ਅਤੇ ਸੜਕ 'ਤੇ ਡਿੱਗੀ ਉਸ ਕੁੜੀ ਨੂੰ ਚੁੱਕਦਾ ਹੈ ਤੇ ਉਸ ਨੂੰ ਕਹਿੰਦਾ ਹੈ ਕਿ ਕੁੜੀਏ, ਤੈਨੂੰ ਦਿਸਦਾ ਨਹੀਂ, ਤੂੰ ਕਿਵੇਂ ਸਾਡੀ ਗੱਡੀ ਵਿੱਚ ਆ ਕੇ ਵੱਜੀ, ਸਾਡੇ ਗਲ ਪੈਣ ਨੂੰ ਫਿਰਦੀ ਐਂ। ਉਹ ਕੁੜੀ ਵਾਲ ਖਿੱਲਰੇ ਹੋਏ ਸਨ ਅਤੇ ਫਟੇ ਪੁਰਾਣੇ ਕੱਪੜੇ ਸਨ, ਉੱਚੀ ਉੱਚੀ ਰੋਣ ਲੱਗਦੀ ਹੈ। ਸੁਖਚੈਨ ਸਿੰਘ ਉਸ ਨੂੰ ਬਾਂਹ ਤੋਂ ਫੜ ਕੇ ਸੜਕ ਤੋਂ ਪਾਸੇ ਕਰਨ ਲੱਗਦਾ ਹੈ। ਜਦੋਂ ਉਹ ਕੁੜੀ ਆਪਣੇ ਵਾਲ ਪਿੱਛੇ ਕਰਦੀ ਹੈ ਤਾਂ ਉਸ ਦਾ ਚਿਹਰਾ ਵੇਖ ਕੇ ਸੁਖਚੈਨ ਸਿੰਘ ਹੱਕਾ ਬੱਕਾ ਰਹਿ ਜਾਂਦਾ ਹੈ, ਕਿਉਂਕਿ ਇਹ ਕੁੜੀ ਕੋਈ ਹੋਰ ਨਹੀਂ, ਕਰਨੈਲ ਸਿੰਘ ਦੀ ਧੀ ਸੁਮਨ ਸੀ। ਸੁਮਨ ਨੂੰ ਵੇਖ ਕੇ ਉਹ ਕਹਿੰਦਾ ਹੈ ਕਿ ਤੂੰ ਕਰਨੈਲ ਸਿੰਘ ਦੀ ਕੁੜੀ ਐਂ? ਤਾਂ ਅੱਗੋਂ ਉਹ ਕੁੜੀ ਉੱਚੀ ਉੱਚੀ ਰੋਣ ਲੱਗਦੀ ਹੈ ਤੇ ਉਹ ਕਹਿੰਦੀ ਹੈ ਕਿ ਹਾਂਜੀ, ਮੈਂ ਕਰਨੈਲ ਸਿੰਘ ਦੀ ਕੁੜੀ ਹਾਂ, ਪਰ ਮੈਂ ਆਪਣੇ ਪਿਓ ਨਾਲ ਜੋ ਕੀਤੀ ਉਹਦੀ ਸਜ਼ਾ ਮੈਨੂੰ ਮਿਲ ਗਈ ਹੈ। ਤਾਂ ਸੁਖਚੈਨ ਕਹਿੰਦਾ ਹੈ, ਕੁੜੀਏ, ਤੂੰ ਰੱਬ ਵਰਗੇ ਬੰਦੇ ਦਾ ਪਾਪ ਲਿਆ, ਇਹ ਤਾਂ ਮੈਨੂੰ ਨਹੀਂ ਪਤਾ ਵੀ ਤੇਰੀ ਇਹ ਹਾਲਤ ਕਿਵੇਂ ਹੋਈ, ਪਰ ਇੰਨਾ ਜ਼ਰੂਰ ਕਹਿ ਸਕਦਾ ਹਾਂ ਕਿ ਜਿਵੇਂ ਤੂੰ ਆਪਣੇ ਮਾਂ-ਪਿਓ ਨੂੰ ਧੋਖਾ ਦੇ ਕੇ ਆਈ, ਉਸ ਵਜ੍ਹਾ ਕਰਕੇ ਤੇਰੀ ਇਹ ਹਾਲਤ ਹੋਈ ਹੈ। ਫਿਰ ਸੁਖਚੈਨ ਸਿੰਘ ਉਸ ਨੂੰ ਇੱਕ ਪਾਸੇ ਇੱਕ ਬੈਂਚ ਕੋਲ ਜਾ ਕੇ ਬੈਠਣ ਲਈ ਕਹਿੰਦਾ ਹੈ ਤੇ ਉਸ ਤੋਂ ਸਾਰੀ ਗੱਲਬਾਤ ਪੁੱਛਦਾ ਹੈ। ਫਿਰ ਸੁਮਨ ਦੱਸਦੀ ਹੈ ਕਿ ਮੈਂ ਆਪਣੇ ਮਾਂ-ਪਿਓ ਨੂੰ ਧੋਖਾ ਦੇ ਕੇ ਜਿਸ ਮੁੰਡੇ ਨਾਲ ਭੱਜੀ ਸੀ, ਉਹ ਮੇਰੇ ਗਹਿਣੇ ਤੇ ਪੈਸੇ ਲੈ ਕੇ ਥੋੜ੍ਹਾ ਟਾਈਮ ਤਾਂ ਮੈਨੂੰ ਨਾਲ ਰੱਖਦਾ ਹੈ, ਬਾਅਦ ਵਿੱਚ ਉਹ ਬਿਨਾਂ ਦੱਸੇ ਹੀ ਕਿਤੇ ਚਲਾ ਜਾਂਦਾ ਹੈ। ਮੈਂ ਪਹਿਲਾਂ ਤਾਂ ਲੋਕਾਂ ਦੇ ਘਰਾਂ ਵਿੱਚ ਕੰਮ ਕਰਦੀ ਸੀ। ਮੈਂ ਜਿਸ ਦੇ ਵੀ ਘਰ ਕੰਮ ਕਰਦੀ, ਉੱਥੇ ਹੀ ਮੇਰੇ ਨਾਲ ਜ਼ਬਰਦਸਤੀ ਹੋਈ। ਸਭ ਨੂੰ ਪਤਾ ਸੀ ਕਿ ਮੈਂ ਇਕੱਲੀ ਹਾਂ, ਅੱਗੇ ਪਿੱਛੇ ਮੇਰਾ ਕੋਈ ਨਹੀਂ ਹੈ, ਮੈਂ ਜਾਂਦੀ ਵੀ ਕਿੱਥੇ। ਹਰ ਥਾਂ ਮੇਰੀ ਇੱਜ਼ਤ ਲੁੱਟਣ ਦੀ ਕੋਸ਼ਿਸ਼ ਕੀਤੀ ਗਈ। ਬਹੁਤ ਵਾਰ ਮੇਰੇ ਨਾਲ ਬਲਾਤਕਾਰ ਹੋਇਆ।
ਬੱਸ ਮੈਂ ਇਸੇ ਤਰ੍ਹਾਂ ਭਟਕਦੀ ਫਿਰਦੀ ਰਹਿੰਦੀ ਹਾਂ। ਜੇ ਮੈਨੂੰ ਕੋਈ ਖਾਣ ਨੂੰ ਦੇ ਦਿੰਦਾ ਹੈ ਤਾਂ ਮੈਂ ਖਾ ਲੈਂਦੀ ਹਾਂ। ਸੁਖਚੈਨ ਸਿੰਘ ਕਹਿਣ ਲੱਗਾ, ਕੁੜੀਏ, ਤੇਰੇ ਪਿਓ ਦੀ ਨਰਮਾਈ ਦਾ ਤੂੰ ਗਲਤ ਫਾਇਦਾ ਚੁੱਕਿਆ ਅਤੇ ਤੈਨੂੰ ਉਸਦੀ ਸਜ਼ਾ ਮਿਲ ਗਈ ਹੈ। ਮੈਂ ਤਾਂ ਨਹੀਂ ਕਹਿੰਦਾ ਕਿ ਤੈਨੂੰ ਸਜ਼ਾ ਮਿਲਣੀ ਚਾਹੀਦੀ ਸੀ, ਪਰ ਆਪਣੇ ਮਾਂ-ਪਿਓ ਤੋਂ ਬਿਨਾਂ ਕੋਈ ਵੀ ਇਸ ਦੁਨੀਆ 'ਤੇ ਸਕਾ ਨਹੀਂ ਹੁੰਦਾ। ਤੂੰ ਇੰਨੀ ਵੱਡੀ ਗਲਤੀ ਕੀਤੀ, ਪਰ ਫਿਰ ਵੀ ਮੈਂ ਤੈਨੂੰ ਇਹ ਕਹਿਣਾ ਚਾਹੁੰਦਾ ਕਿ ਜੇ ਤੂੰ ਆਪਣੇ ਪਿਓ ਬਾਰੇ ਸੋਚਦੀ ਤਾਂ ਸ਼ਾਇਦ ਅੱਜ ਤੇਰੇ ਨਾਲ ਇਹ ਸਭ ਕੁਝ ਨਾ ਹੁੰਦਾ। ਫਿਰ ਉਹ ਉਸਨੂੰ ਗੱਡੀ ਵਿੱਚ ਬਿਠਾਉਂਦੇ ਨੇ। ਉਹ ਆਪਣੀ ਘਰਵਾਲੀ ਨੂੰ ਸਾਰੀ ਗੱਲ ਦੱਸਦਾ ਤੇ ਉਸਨੂੰ ਗੱਡੀ ਵਿੱਚ ਬਿਠਾ ਕੇ ਕਰਨੈਲ ਸਿੰਘ ਦੇ ਪਿੰਡ ਵੱਲ ਜਾਂਦੇ ਨੇ। ਕਰਨੈਲ ਸਿੰਘ ਦੇ ਗੇਟ ਅੱਗੇ ਜਾ ਕੇ ਗੱਡੀ ਰੁਕਦੀ ਹੈ। ਕਰਨੈਲ ਸਿੰਘ ਮੰਜੇ 'ਤੇ ਪਿਆ ਸੀ। ਭਾਵੇਂ ਕਿ ਕਰਨੈਲ ਸਿੰਘ ਤੋਂ ਤੁਰਿਆ ਫਿਰਿਆ ਨਹੀਂ ਜਾਂਦਾ ਸੀ, ਪਰ ਫਿਰ ਵੀ ਉਹ ਉੱਠ ਕੇ ਬੈਠ ਜਾਂਦਾ ਸੀ ਅਤੇ ਗੱਲਾਂ ਬਾਤਾਂ ਵੀ ਕਰ ਲੈਂਦਾ ਸੀ। ਗੱਡੀ ਖੜ੍ਹੀ ਵੇਖ ਕੇ ਕਰਨੈਲ ਸਿੰਘ ਆਪਣੇ ਮੰਜੇ 'ਤੇ ਬੈਠਦਾ ਹੈ ਅਤੇ ਆਪਣੀ ਨੂੰਹ ਨੂੰ ਦਰਵਾਜ਼ਾ ਖੋਲ੍ਹਣ ਲਈ ਕਹਿੰਦਾ ਹੈ। ਜਦੋਂ ਕਰਨੈਲ ਸਿੰਘ ਦੀ ਨੂੰਹ ਦਰਵਾਜ਼ਾ ਖੋਲ੍ਹਦੀ ਹੈ ਤਾਂ ਸੁਖਚੈਨ ਸਿੰਘ ਤੇ ਉਸਦਾ ਸਾਰਾ ਪਰਿਵਾਰ ਗੱਡੀ ਵਿੱਚੋਂ ਨਿਕਲਦੇ ਨੇ। ਗੱਡੀ ਵਿੱਚੋਂ ਨਿਕਲ ਕੇ ਉਹ ਅੰਦਰ ਨੂੰ ਜਾਂਦੇ ਨੇ। ਸੁਖਚੈਨ ਸਿੰਘ ਦੇ ਪਿੱਛੇ ਕਰਨੈਲ ਸਿੰਘ ਦੀ ਧੀ ਇਹੋ ਜਿਹੀ ਹਾਲਤ ਵਿੱਚ ਆ ਰਹੀ ਹੁੰਦੀ ਹੈ ਕਿ ਮਨਜੀਤ ਕੌਰ ਦੇ ਹੱਥੋਂ ਭਾਂਡੇ ਛੁੱਟ ਜਾਂਦੇ ਹਨ। ਉਹ ਚੌਂਤਰੇ 'ਤੇ ਖੜ੍ਹੀ ਕੋਈ ਕੰਮ ਕਰ ਰਹੀ ਸੀ। ਉਸ ਨੂੰ ਆਪਣੀ ਧੀ ਦੀ ਪਛਾਣ ਆ ਗਈ ਸੀ। ਉੱਥੇ ਹੀ ਸੁਖਚੈਨ ਸਿੰਘ ਨੂੰ ਕਹਿੰਦੀ ਹੈ ਕਿ ਵੀਰੇ, ਖ਼ਬਰਦਾਰ ਜੇ ਇਸ ਡੈਣ ਨੂੰ ਅੱਗੇ ਇੱਕ ਪੈਰ ਵੀ ਅੰਦਰ ਧਰਨ ਦਿੱਤਾ ਤਾਂ। ਸੁਖਚੈਨ ਸਿੰਘ ਉਸਨੂੰ ਕਹਿੰਦਾ ਕਿ ਭਾਬੀ, ਚੁੱਪ ਕਰ, ਮੇਰੀ ਗੱਲ ਸੁਣ, ਜੋ ਹੋਇਆ ਉਸ 'ਤੇ ਮਿੱਟੀ ਪਾ, ਇੱਕ ਵਾਰ ਮੇਰੀ ਗੱਲ ਸੁਣ। ਉਹ ਆਪਣੀ ਭਾਬੀ ਨੂੰ ਚੁੱਪ ਕਰਵਾਉਂਦਾ ਹੈ ਅਤੇ ਅੰਦਰ ਲੈ ਕੇ ਜਾਂਦਾ ਹੈ। ਕਰਨੈਲ ਸਿੰਘ ਵੀ ਆਪਣੀ ਧੀ ਨੂੰ ਵੇਖ ਕੇ ਅੱਖਾਂ ਵਿੱਚੋਂ ਹੰਝੂ ਵਹਾਉਣ ਲੱਗਦਾ ਹੈ, ਪਰ ਉਹ ਪਾਸੇ ਮੂੰਹ ਕਰ ਲੈਂਦਾ ਹੈ ਕਿਉਂਕਿ ਉਸਨੂੰ ਆਪਣੀ ਧੀ 'ਤੇ ਬਹੁਤ ਗੁੱਸਾ ਹੁੰਦਾ ਹੈ। ਕਰਨੈਲ ਸਿੰਘ ਦੀ ਨੂੰਹ ਇਹ ਸਭ ਕੁਝ ਵੇਖ ਕੇ ਹੈਰਾਨ ਰਹਿ ਜਾਂਦੀ ਹੈ ਕਿ ਇਹ ਕੀ ਹੋ ਰਿਹਾ ਹੈ। ਉਹ ਸਾਰਿਆਂ ਲਈ ਪਾਣੀ ਲੈ ਕੇ ਆਉਂਦੀ ਹੈ। ਫਿਰ ਸੁਖਚੈਨ ਸਿੰਘ ਕਰਨੈਲ ਸਿੰਘ ਤੇ ਮਨਜੀਤ ਕੌਰ ਨੂੰ ਸੁਮਨ ਨਾਲ ਹੋਈ ਹੱਡ-ਬੀਤੀ ਜਦੋਂ ਉਹਨਾਂ ਨੂੰ ਸੁਣਾਉਂਦਾ ਹੈ ਤੇ ਆਪਣੇ ਦੋਸਤ ਨੂੰ ਕਹਿੰਦਾ ਕਿ ਔਲਾਦ ਕੁਪੱਤੀ ਹੋ ਸਕਦੀ ਹੈ, ਪਰ ਮਾਪੇ ਕੁਮਾਪੇ ਨਹੀਂ ਬਣ ਸਕਦੇ। ਤੇਰੀ ਧੀ ਨਾਲ ਜੋ ਹੋਇਆ, ਜੋ ਉਸਨੇ ਤੇਰੇ ਨਾਲ ਕੀਤਾ, ਉਸਦੀ ਸਜ਼ਾ ਉਸਨੂੰ ਮਿਲ ਗਈ। ਮੈਂ ਤਾਂ ਨਹੀਂ ਕਹਿੰਦਾ ਕਿ ਕਿਸੇ ਧੀ ਭੈਣ ਨਾਲ ਏਦਾਂ ਹੋਵੇ, ਪਰ ਇਸਨੇ ਗਲਤੀ ਕੀਤੀ ਤੇ ਇਸਨੂੰ ਅਹਿਸਾਸ ਹੋ ਗਿਆ। ਮੈਂ ਤਾਂ ਤੈਨੂੰ ਆਪਣਾ ਭਰਾ ਸਮਝ ਕੇ ਕਹਿੰਦਾ ਹਾਂ ਕਿ ਤੂੰ ਇਹਨੂੰ ਗੋਡੇ ਲਾ ਲਾ, ਨਹੀਂ ਤਾਂ ਪਤਾ ਨਹੀਂ ਇਹ ਕਿੱਥੇ-ਕਿੱਥੇ ਰੁਲਦੀ ਫਿਰੂ ਅਤੇ ਕਿਸ-ਕਿਸ ਨੇ ਇਸਦਾ ਮੂੰਹ ਕਾਲਾ ਕਰਨਾ ਹੈ। ਇਹ ਕਹਿੰਦੇ ਹੋਏ ਸੁਖਚੈਨ ਸਿੰਘ ਦੀ ਜ਼ੁਬਾਨ ਕੰਬਣ ਲੱਗੀ ਅਤੇ ਉਸਦੀ ਭੁੱਬ ਨਿਕਲ ਗਈ। ਕਰਨੈਲ ਸਿੰਘ ਆਪਣੇ ਦੋਸਤ ਦੀ ਗੱਲ ਸੁਣ ਕੇ ਉੱਚੀ-ਉੱਚੀ ਰੋਣ ਲੱਗ ਜਾਂਦਾ ਹੈ। ਫਿਰ ਮਨਜੀਤ ਕੌਰ ਆਪਣੀ ਧੀ ਦੇ ਕੋਲ ਆ ਕੇ ਉਸ ਨੂੰ ਗਲੇ ਲਾਉਂਦੀ ਹੈ। ਇਸੇ ਲਈ ਸਿਆਣੇ ਕਹਿੰਦੇ ਨੇ ਕਿ ਬੱਚੇ ਚਾਹੇ ਜਿੰਨੀ ਵੱਡੀ ਮਰਜ਼ੀ ਗਲਤੀ ਕਰਨ, ਮਾਪੇ ਫਿਰ ਵੀ ਉਹਨਾਂ ਨੂੰ ਮਾਫ਼ ਕਰ ਦਿੰਦੇ ਨੇ। ਕਰਨੈਲ ਸਿੰਘ ਦੀ ਧੀ ਸਾਰਿਆਂ ਤੋਂ ਵਾਰ-ਵਾਰ ਮਾਫ਼ੀ ਮੰਗਦੀ ਹੈ। ਇੰਨੇ ਨੂੰ ਕਰਨੈਲ ਸਿੰਘ ਦਾ ਮੁੰਡਾ ਬਾਹਰੋਂ ਆਉਂਦਾ ਹੈ ਅਤੇ ਉਹ ਆਪਣੀ ਭੈਣ ਨੂੰ ਵੇਖ ਕੇ ਬਹੁਤ ਗੁੱਸੇ ਹੁੰਦਾ ਹੈ। ਉਹ ਆਪਣੇ ਪਿਓ ਨੂੰ ਕਹਿੰਦਾ ਹੈ ਕਿ ਇਹਨੂੰ ਘਰੋਂ ਕੱਢ, ਮੈਂ ਇਸ ਨੂੰ ਮੱਥੇ ਵੀ ਨਹੀਂ ਲਾਉਣਾ ਚਾਹੁੰਦਾ। ਪਰ ਸੁਖਚੈਨ ਸਿੰਘ ਉਸ ਨੂੰ ਵੀ ਸਮਝਾਉਂਦਾ ਹੈ। ਫਿਰ ਸੁਖਚੈਨ ਸਿੰਘ ਪਿੰਡ ਦੇ ਸਰਪੰਚ ਨੂੰ ਬੁਲਾਉਂਦਾ ਹੈ ਅਤੇ ਉਸ ਨੂੰ ਕਹਿੰਦਾ ਹੈ ਕਿ ਇਹਨਾਂ ਦੀ ਧੀ ਨੇ ਜੋ ਗਲਤੀ ਕੀਤੀ, ਉਹਦੀ ਸਜ਼ਾ ਉਹਨੂੰ ਮਿਲ ਗਈ, ਪਰ ਇਹ ਤੁਹਾਡੀ ਜ਼ਿੰਮੇਵਾਰੀ ਹੈ ਕਿ ਪਿੰਡ ਦੇ ਵਿੱਚ ਕੋਈ ਵੀ ਇਸ ਪਰਿਵਾਰ ਨੂੰ, ਇਸ ਕੁੜੀ ਨੂੰ ਲੈ ਕੇ ਕੋਈ ਤਾਨਾ ਮਿਹਣਾ ਨਾ ਮਾਰੇ। ਧੀਆਂ ਸਾਰੇ ਪਿੰਡ ਦੀਆਂ ਸਾਂਝੀਆਂ ਹੁੰਦੀਆਂ ਨੇ। ਬੱਚੇ ਜਵਾਨ ਉਮਰ ਦੇ ਵਿੱਚ ਗਲਤੀਆਂ ਕਰ ਦਿੰਦੇ ਨੇ, ਪਰ ਜੇ ਜ਼ਿੰਦਗੀ ਮੌਕਾ ਦਿੰਦੀ ਹੈ ਤਾਂ ਇੱਕ ਵਾਰ ਉਹਨਾਂ ਨੂੰ ਮੌਕਾ ਜ਼ਰੂਰ ਦੇਣਾ ਚਾਹੀਦਾ ਹੈ। ਫਿਰ ਸੁਖਚੈਨ ਕਰਨੈਲ ਸਿੰਘ ਨੂੰ ਕਹਿੰਦਾ ਹੈ ਕਿ ਤੂੰ ਫਿਕਰ ਨਾ ਕਰ, ਤੇਰੀ ਧੀ ਮੇਰੀ ਧੀ, ਆਪਾਂ ਕੋਈ ਘਰ ਵੇਖ ਕੇ ਇਹਦਾ ਰਿਸ਼ਤਾ ਕਰ ਦੇਵਾਂਗੇ, ਇੱਕ ਵਾਰ ਤੂੰ ਇਹਨੂੰ ਗੋਡੇ ਲਾ ਲੈ। ਕਰਨੈਲ ਸਿੰਘ ਅਤੇ ਮਨਜੀਤ ਕੌਰ ਨਾ ਚਾਹੁੰਦੇ ਹੋਏ ਵੀ ਆਪਣੀ ਧੀ ਨੂੰ ਘਰੇ ਰੱਖ ਲੈਂਦੇ ਨੇ। ਤਿੰਨ ਮਹੀਨਿਆਂ ਤੱਕ ਤਾਂ ਉਹ ਆਪਣੀ ਧੀ ਨੂੰ ਕੋਈ ਜ਼ਿਆਦਾ ਨਹੀਂ ਬੁਲਾਉਂਦੇ, ਉਹ ਵੀ ਅੰਦਰ ਪਈ ਰੋਂਦੀ ਰਹਿੰਦੀ ਹੈ। ਹੌਲੀ-ਹੌਲੀ ਕਰਨੈਲ ਸਿੰਘ ਦੀ ਨੂੰਹ ਆਪਣੇ ਸਹੁਰੇ ਨੂੰ ਸਮਝਾਉਂਦੀ ਹੈ ਤੇ ਕਹਿੰਦੀ ਹੈ ਕਿ ਪਾਪਾ ਜੀ, ਇਸ ਨੇ ਜੋ ਵੀ ਕੀਤਾ ਉਸ ਦਾ ਇਸ ਨੂੰ ਪਛਤਾਵਾ ਹੈ। ਫਿਰ ਇੱਕ ਦਿਨ ਸੁਖਚੈਨ ਸਿੰਘ ਇੱਕ ਗਰੀਬ ਘਰ ਦਾ ਰਿਸ਼ਤਾ ਲੈ ਕੇ ਆਉਂਦਾ ਹੈ ਅਤੇ ਕਰਨੈਲ ਸਿੰਘ ਨਾਲ ਉਹਦੀ ਕੁੜੀ ਦੇ ਰਿਸ਼ਤੇ ਦੀ ਗੱਲ ਕਰਦਾ ਹੈ। ਕਰਨੈਲ ਸਿੰਘ ਆਪਣੀ ਕੁੜੀ ਦਾ ਚੁੰਨੀ ਚੜਾਵਾ ਕਰਕੇ ਉਸ ਨੂੰ ਸਹੁਰੇ ਘਰ ਤੋਰ ਦਿੰਦਾ ਹੈ। ਹੁਣ ਉਸ ਦੀ ਕੁੜੀ ਭਾਵੇਂ ਇੱਕ ਗਰੀਬ ਘਰੇ ਵਿਆਹੀ ਸੀ, ਪਰ ਉਸ ਦਾ ਘਰ ਵਾਲਾ ਬਹੁਤ ਸਾਊ ਸੁਭਾਅ ਦਾ ਸੀ। ਸੁਖਚੈਨ ਸਿੰਘ ਨੇ ਉਸ ਨੂੰ ਪਹਿਲਾਂ ਹੀ ਸਾਰੀ ਗੱਲ ਦੱਸ ਦਿੱਤੀ ਸੀ ਅਤੇ ਪਹਿਲਾਂ ਹੀ ਉਸ ਨੂੰ ਕਹਿ ਦਿੱਤਾ ਸੀ ਕਿ ਬੱਚੇ ਗਲਤੀਆਂ ਕਰ ਦਿੰਦੇ ਨੇ, ਤੂੰ ਉਸ ਨੂੰ ਮਾਫ਼ ਕਰ ਦੇਵੀਂ ਤੇ ਕਦੇ ਵੀ ਕੋਸੀ ਨਾ, ਸਾਰੀ ਉਮਰ ਗੋਡੇ ਨਾਲ ਲਾ ਕੇ ਰੱਖੀਂ। ਉਸ ਤੋਂ ਬਾਅਦ ਕਰਨੈਲ ਸਿੰਘ ਦੀ ਧੀ ਨੇ ਕੋਈ ਵੀ ਅਜਿਹਾ ਕੰਮ ਨਹੀਂ ਕੀਤਾ ਜਿਸ ਦੀ ਵਜ੍ਹਾ ਨਾਲ ਉਸ ਨੂੰ ਕਿਸੇ ਅੱਗੇ ਸਿਰ ਨੀਵਾਂ ਕਰਨਾ ਪਿਆ ਹੋਵੇ ਤੇ ਹੁਣ ਉਹ ਆਪਣੇ ਘਰ ਵਾਲੇ ਨਾਲ ਖੁਸ਼ੀ-ਖੁਸ਼ੀ ਆਪਣਾ ਜੀਵਨ ਬਤੀਤ ਕਰ ਰਹੀ ਹੈ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਰਨਾ, ਆਪਣੇ ਕੀਮਤੀ ਵਿਚਾਰ comment ਬਾਕਸ ਵਿੱਚ ਰੱਖਣੇ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਧੰਨਵਾਦ ਜੀ।